ਤੇ ਦਿਖਾਉਣੇ ਅੱਜ ਤੁਹਾਨੂੰ ਕਬੂਤਰਬਾਜੀ ਬਾਈ ਬੂਟਾ ਸਿੰਘ ਦੇ ਘਰੋਂ ਤੇ ਮਿਲਾਉਣੇ ਆ ਬਾਈ ਬੂਟੇ ਨਾਲ।
ਕੱਲ ਵਾਲਾ ਸੀ, ਕੱਲ ਰਾਤੀ ਗੁੱਸਾ ਇਹ ਨਹੀਂ ਮਾਰਦਾ।
ਇਹ ਹੈ ਜੀ ਬਾਈ ਬੂਟਾ ਸਿੰਘ ਜੀ। ਤੇ ਦੱਸੋ ਬਾਈ ਜੀ, ਬਾਜੀ ਦਾ ਅੱਜ ਕੀ ਰਿਜ਼ਲਟ ਹੈ ਆਪਣਾ, ਕਿਸ ਤਰ੍ਹਾਂ ਕਦੋਂ ਆਪਣੀ ਛੱਡਣੇ ਆ ਕਬੂਤਰ, ਕਦੋਂ ਓਲੇ ਦੇਣੇ ਆਪਾਂ?
ਇਹ ਜਦੋਂ ਹੁਣ ਬੰਦੇ ਨੇ ਸਹੀ ਗੱਲ ਉਹਦਾ ਨਹੀਂ ਮਾਰਦਾ ਸਹੀ ਗੱਲ ਮਾਰਦਾ।
ਛੱਡਾਂਗੇ ਸੱਤ ਵਜੇ।
ਸੱਤ ਵਜੇ ਓਲੇ ਦੇਵਾਂਗੇ ਜੀ ਕਬੂਤਰਾਂ ਨੂੰ ਤੇ ਬਾਈ ਬੂਟਾ ਸਿੰਘ ਦੇ ਘਰ ਤੋਂ। ਤੇ ਬਾਕੀ ਤੁਹਾਨੂੰ ਲਾਈਵ ਸਾਰੀ ਬਾਜੀ ਦਿਖਾਵਾਂਗੇ ਤੇ ਦੱਬ ਕੇ ਸ਼ੇਅਰ ਕਰਿਓ ਤੇ ਵੀਡੀਓ ਨੂੰ ਦੇਖਿਓ ਤੇ ਦਿਖਾਵਾਂਗੇ ਤੁਹਾਨੂੰ। ਲਿਓ ਬਾਜੀ ਦਾ ਆਨੰਦ ਘਰ ਬੈਠੇ। ਤੇ ਇੱਧਰ ਬਾਈ ਹੋਰੇ ਰੰਗ ਲਿਖ ਰਹੇ ਆ, ਦਿਖਾਉਣੇ ਆ ਤੁਹਾਨੂੰ।
ਐਂ ਰੱਖਣਾ ਮਾਰ ਕੇ ਹੋਏ ਪੁੱਤ, ਮਾਰ ਕੇ ਹੋਏ ਪੁੱਤ, ਗੁੱਸੋਂ ਦਾ ਨਾਂ ਲੈ ਕੇ ਭਾਬੀ ਦਾ ਕੰਮ ਦਿਖਾਇਆ ਹੁਣ ਮਾਰੀ ਹੋਈ ਕੁਛ, ਉਹ ਕਹਿੰਦਾ ਕਰਨਾ ਦਿਖਾ ਹੁੰਦਾ ਕੰਮ।
ਆ ਦੇ ਲੂ ਫਿਰ।
ਜਦੋਂ ਇੱਕ ਮਿੰਟ ਚ
ਦੇਖ ਰਹੇ ਹੋ ਦੋਸਤੋ, ਬਾਈ ਹੋਰੇ ਦਾ ਕਬੂਤਰਾਂ ਦਾ ਰੰਗ ਲਿਖ ਰਹੇ ਆ।
ਬੋਲ ਕੇ ਪੰਜ ਬੋਲ ਕੇ ਕੁਛ ਮਾਰ ਗਿਆ, ਦਿਖਾਓ ਵੀ ਕਿੱਥੇ ਕੁਛ ਮਾਰਿਆ, ਉਹ ਦਿਖਾਉਂਦਾ ਆਹ ਛੱਪਾ।
ਉਹ ਗੱਲ ਤਾਂ ਇਹ ਆ, ਫਿਰ ਫਿਰ ਜਾਂ ਕਾਪੀ ਵਾਲੇ ਨੂੰ ਹੇਠਾਂ ਭੇਜੋ, ਕੋਠੀ ਤੇ ਕਾਹਤੇ ਖੜੇ ਹੋ ਤੁਸੀਂ?
ਹਾਂ, ਕੋਈ ਜ਼ਿਆਦਾ ਉਹ ਤੋਂ ਤਾਂ ਇੱਕ ਮੂੰਹ ਤੋਂ ਕਹਾਉਣਾ ਹੁੰਦਾ ਸੀ, ਆਪ ਤਾਂ ਜਦੀ ਪਾਸੇ ਹੋ ਜਾਂਦੇ ਸੀ ਕਹਿ ਕੇ, ਜਦੀ ਪਾਸੇ ਹੋ ਜਾਂਦੇ ਕਹਿ ਕੇ ਸਾਰੇ।
ਹਾਰਦੇ ਤਾਂ ਤਿੰਨਾਂ ਚ ਫਿਰਦੇ ਤਿੰਨ ਚਾਰ ਕਬੂਤਰ, ਕਿਉਂ ਵੀ ਤੇ ਤਾਰੀ ਨਹੀਂ ਪੈਸੇ ਲਵਾਏ ਆ। ਨਹੀਂ ਬੰਦਾ ਉੱਥੇ ਜਾਂ ਭੇਜੋ ਜਾਂ ਬੰਦਾ ਕਾਪੀ ਵਾਲਾ ਵਾ, ਇੱਕ ਦੋ ਬੰਦੇ ਹੁਣ ਕਿਹਦੇ ਤੇਰੇ ਉੱਧਰ ਕਬੂਤਰ ਬਹਿੰਦੇ, ਭੇਜਣ ਦਾ ਹੱਕ ਆ, ਠੀਕ ਨਹੀਂ?
ਤਾਰੀ ਨੂੰ ਕਿਹਾ ਮੈਂ ਕਿਹਾ ਤਾਰੀ ਜਿਹੜਾ ਪਾਣੀ ਇੱਥੇ ਪੀਆ
ਇਹ ਇੱਕ
ਦਿਖਾ ਰਹੇ ਹਾਂ ਤੁਹਾਨੂੰ।
ਐਂ ਤਾਂ ਨਹੀਂ ਹੁਣ ਸਾਰੇ ਨੇ ਪਾਣੀ ਪੀਓ ਨਾ, ਇਹ ਵੀ ਪੀ ਲੈਣ ਤੇ ਜਾ ਕੇ ਨਿੱਤ ਪਾਣੀ ਪੀ ਨਾਲੇ ਆਉ ਨਹੀਂ ਵੀ ਉਹ ਰੋਬੜ ਬੰਦਾ ਨਿੱਤ ਚਾਰ ਕੀ ਵਿੱਚੋਂ ਬੰਦਾ ਵੀ ਕਦੇ ਕਰੇ ਕਰਾਉਣੀ ਹੁੰਦੀ ਆ ਜੀ।
ਉਹ ਕਈ ਵਾਰ ਬੰਦਿਆਂ ਤੋਂ ਹੀ ਗਲਤੀਆਂ, ਉਹ ਕੋਈ ਗਲਤ ਆ ਹੋਣਾ, ਉਹ ਬੰਦੇ ਤੋਂ ਹੀ ਗਲਤੀ ਹੁੰਦੀ ਆ ਪੂਰੀ।
ਜੇ ਆਪਾਂ ਅੱਜ ਹਰਨ ਲੱਗ ਗਏ, ਆਪਾਂ ਬਰਦਾਸ਼ਤ ਤਾਂ ਕਰੋ।
ਬਾਬਾ।
ਜਾਂ ਇੱਕ ਦੂਜੇ ਲੜੀ ਜਾਣ।
ਆਹੋ।
ਨਾ ਨਵੇਂ ਗੁਰੂ ਲਿਖਦਾ ਤੁਸੀਂ ਪੁਰਾਣੀ।